ਦੇ ਅਧਿਨ ਆਉਂਦੇ ਪਿੰਡ ਜਵੰਦਪੁਰ ਦੇ ਨੌਜਵਾਨ ਸੁਖਜੀਤ ਸਿੰਘ ਇੰਡੀਆ ਹਾਕੀ ਟੀਮ ਦੇ ਵਿੱਚ ਖੇਡ ਰਹੇ ਨੌਜਵਾਨ ਦੀ 올림픽 ਦੇ ਵਿੱਚ ਸਿਲੈਕਟ ਹੋਣ ਤੇ ਪਿੰਡ ਵਾਸੀਆਂ ਦੇ ਵੱਲੋਂ ਵੰਡੇ ਗਏ ਲੱਡੂ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਭਾਰਤੀ ਹਾਕੀ ਟੀਮ ਦੇ ਖਿਡਾਰੀ ਸੁਖਜੀਤ ਸਿੰਘ ਦੇ ਚਾਚਾ ਪਿੱਤਾ ਸਿੰਘ ਅਤੇ ਹੋਰ ਲੋਕਾਂ ਨੇ ਦੱਸਿਆ ਕਿ ਨੌਜਵਾਨ ਸੁਖਜੀਤ ਸਿੰਘ ਇੱਕ ਛੋਟੇ ਜਿਹੇ ਪਿੰਡ ਤੋਂ ਆਪਣੀ ਸਖਤ ਮਿਹਨਤ ਦੇ ਨਾਲ ਇੰਡੀਆ ਹਾਕੀ ਟੀਮ ਦੇ ਵਿੱਚ ਖੇਡ ਰਹੇ ਜਿਸ ਦੀ ਹੁਣ 올림픽 ਦੇ ਚਾਣ ਹੋਈ ਹੈ ਅਸੀਂ ਉਸ ਦੀ ਖੁਸ਼ੀ ਵਿੱਚ ਪਿੰਡ ਮੀਆਂ ਵਿੰਡ ਦੀ ਗਰਾਊਂਡ ਵਿੱਚ ਲੱਡੂ ਵੰਡ ਕੇ ਖੁਸ਼ੀ ਮਨਾ ਰਹੇ ਹਾਂ ਉਹਨਾਂ ਨੇ ਕਿਹਾ ਕਿ ਅਸੀਂ ਆਸ ਕਰਦੇ ਹਾਂ ਕਿ ਸੁਖਚੇਤ ਸਿੰਘ 골ਡ ਮੈਡਲ ਜਿੱਤ ਕੇ ਆਪਣੇ ਪਰਿਵਾਰ ਅਤੇ ਇਲਾਕੇ ਦਾ ਨਾਮ ਰੋਸ਼ਨ ਕਰੇਗਾ ਤਰਨਤਾਰਨ ਤੋਂ ਸਨੂ ਫਤਿਆਬ ਦੀ ਖਾਸ ਰਿਪੋਰਟ ਅੰਦਿਨੋਦਈ ਮੇਰਾ ਨਾਮ ਪੀਤਾ ਸਿੰਘ ਜੌਂਧਪੁਰ ਜੀ ਅੱਜ ਮੀਆਂ ਵੰਡ ਸਟੇਡੀਅਮ ਦੇ ਵਿੱਚ ਜਿਹੜੇ ਲੱਡੂ ਵੰਡੇ ਜਾ ਰਹੇ ਬਖ ਵੰਡੇ ਕੀ ਹਾਲ ਚਾਲ ਮੰਗੋ ਏ ਭਾਜੀ ਆਪਣੇ ਸਾਡਾ ਭਤੀਜਾ ਮੇਰਾ ਸੁਖਜੀਤ ਸਿੰਘ 올림픽 ਦੇ ਵਿੱਚ ਮਤਲਬ ਸਿਲੈਕਸ਼ਨ ਹੋਈ ਆ ਬੱਚੇ ਦੀ ਤੇ ਉਸ ਉਹਦੀ ਖੁਸ਼ੀ ਦੇ ਵਿੱਚ ਇਥੇ ਲੱਡੂ ਸਾਡੇ ਭੈਣ ਭਰਾ ਸਾਰੇ ਮਤਲਬ ਇਕੱਠੇ ਹੋਏ ਨੇ ਬੜੀ ਜਿਆਦਾ ਖੁਸ਼ੀ ਮਨਾ ਰਹੇ ਆ ਜੀ ਪਿੰਡ ਵਾਸੀਆਂ ਵੱਲੋਂ ਸੱਜਣ ਮਤਲਬ ਵੱਲੋਂ ਪੂਰਾ ਸਨਯੋਗ ਹੈ ਜੀ ਪੂਰਾ ਸਨਯੋਗ ਹੈ ਜੀ ਬੜੀ ਖੁਸ਼ੀ ਹੈ ਜੀ ਇਹਨਾਂ ਨੇ ਮਨਾਈ ਆ ਸਾਡੇ ਪਿੰਡ ਵਾਲਿਆਂ ਨੇ ਮੀਂਹ ਮਿੰਟ ਜਵੰਧਪੁਰ ਬਦੇਸ਼ਾ ਸਾਰਿਆਂ ਨੇ ਭੈਣ ਭਰਾਵਾਂ ਨੇ ਮਤਲਬ ਫੋਨ ਕਰਕੇ ਗਿਆ ਜੀ ਅੱਜ ਸ਼ਾਮਾਂ ਨੂੰ ਲੱਡੂ ਵੰਡਣੇ ਗਰਾਉਂਡ ਦੇ ਵਿੱਚ ਸਾਰੇ ਭੈਣ ਭਰਾਓ ਉਹਨਾਂ ਨੂੰ ਉਹਨਾਂ ਨੂੰ ਕੀ ਫੀਲ ਕਰਦੀ ਹੈ ਨੌਜਾਨਾਂ ਵਿਖੋ ਅਪੀਲ ਕਰਦੇ ਆਂ ਜੀ ਗਰਾਊਂਡ ਦੇ ਨਾਲ ਜੜੋ ਤੇ ਮਾਪਿਆਂ ਦਾ ਨਾਂ ਰੋਸ਼ਨ ਕਰੋ ਜੀ ਹਾਂ ਜੀ ਕੀ ਨੋਟ ਹੈ ਜੀ ਮੇਰਾ ਨਾਮ ਹਰਪਾਲ ਸਿੰਘ ਆ ਜੀ ਪਿੰਡ ਜਵੰਦਪੁਰ ਤੋਂ ਕੀ ਕਹਿਣਾ ਚਾਹੋਗੇ ਆ ਜਿਹੜਾ ਤੁਸੀਂ ਦੇ ਨਾਲ ਲੱਗ ਕੇ ਜਾਰੀ ਹੈ ਵੇਖੋ ਜੀ ਸਾਡੇ ਛੋਟੇ ਜਿਹੇ ਪਿੰਡ ਤੋਂ ਸੁਖਜੀਤ ਜੋ ਇੰਡੀਆ ਟੀਮ ਦੇ ਵਿੱਚ ਉਹਦੀ ਵਰਲਡ ਕੱਪ ਲਈ ਸਿਲੈਕਸ਼ਨ ਹੋਈ ਆ ਉਹਦੀ ਖੁਸ਼ੀ ਦੇ ਵਿੱਚ ਅੱਜ ਜੋ ਗਰਾਊਂਡ ਦੇ ਵਿੱਚ ਅ ਵਿਦੇਸ਼ਾਂ ਤੋਂ ਮਿਆਂਮ ਤੋਂ ਵੱਖ-ਵੱਖ ਪਿੰਡਾਂ ਤੋਂ ਇਥੇ ਬੱਚੇ ਖੇਡ ਰਹੇ ਆਂਦੇ ਆ ਤੇ ਉਸ ਖੁਸ਼ੀ ਦੇ ਸਬੰਧ ਵਿੱਚ ਅੱਜ ਲੱਡੂ ਵੰਡੇ ਜਾ ਰਹੇ ਆ ਕਿੰਨੀ ਖੁਸ਼ੀ ਮਿਸ ਹੁਆਈ ਹੈ ਵੇਖੋ ਜੀ ਸਾਡੇ ਛੋਟੇ ਪਿੰਡ ਤੋਂ ਇੱਕ ਬੱਚਾ ਉੱਠ ਕੇ ਵੱਡੇ ਲੈਵਲ ਤੇ ਪਹੁੰਚਣਾ ਬਹੁਤ ਮਾਣ ਵਾਲੀ ਗੱਲ ਆ ਇਲਾਕੇ ਵਾਸਤੇ ਦੇਸ਼ ਵਾਸਤੇ 올림픽 ਖੇਡ ਕੇ 골ਡ ਮੈਡਲ ਜਿੱਤ ਕੇ ਆਊਗਾ ਸਾਨੂੰ ਉਹਦੇ ਨਾਲੋਂ ਵੀ ਵੱਧ ਖੁਸ਼ੀ ਹੋਊਗੀ ਤੇ ਇੱਥੇ ਗਰਾਊਂਡ ਦੇ ਵਿੱਚ ਜਿਹੜੇ ਬੱਚੇ ਅੱਜ ਖੇਡ ਰਹੇ ਸੀ ਉਹਨਾਂ ਨੂੰ ਵੀ ਅਪੀਲ ਕਰਦੇ ਆਂ ਕਿ ਉਹਦੇ ਨਾਲ ਵੇਖ ਕੇ ਇੱਥੇ ਹੋਰ ਸੁਖਜੀਤ ਜਿਹੜੇ ਆ ਜਨਮ ਲੈਣ ਤੇ ਉਸ ਲੈਵਲ ਤੇ ਪਹੁੰਚਣ ਤੇ ਇਲਾਕੇ ਦਾ ਤੇ ਮਾਪਿਆਂ ਦਾ ਨਾਂ ਰੋਸ਼ਨ ਕਰਨ ਹਾਂ ਜੀ ਕੀ ਨੋਟੜਾ ਜੀ ਮੇਰਾ ਨਾਂ ਜੀ ਜਸਬੀਰ ਸਿੰਘ ਆ ਜੀ ਰਿਟਾਇਰ ਫੌਜੀ ਆ ਜੀ ਮੈਂ ਤੇ ਪਹਿਲਾਂ ਤਾਂ ਫਤਿਹ ਬਲਾਈ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤੇ ਤੁਹਾਡਾ ਪ੍ਰੈਸ ਵਾਲੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਤੁਸੀਂ ਅੱਜ ਸਾਡੀ ਇਸ ਖੁਸ਼ੀ ਦੇ ਵਿੱਚ ਸ਼ਰੀਕ ਹੋਏ ਹੋ ਅੱਜ ਸਾਡਾ ਜਿਹੜਾ ਅਜੀਤ ਸਿੰਘ ਆ ਇਸੇ ਪਿੰਡ ਦਾ ਮੇਰਾ ਵੀਰ ਸਾਡੇ ਨਾਲ ਪੜਦਾ ਰਿਹਾ ਉਹਨਾਂ ਦਾ ਬੇਟਾ ਸੁਖਜੀਤ ਇੰਡੀਆ ਟੀਮ ਵਾਸਤੇ ਉਹਦੀ ਸਿਲੈਕਸ਼ਨ ਹੋਈ ਆ ਬਹੁਤ ਸੋਹਣਾ ਪਲੇਅਰ ਵਾ ਪਹਿਲਾਂ ਵੀ ਖੇਡਿਆ ਵਾ ਤੇ ਉਹਦੀ ਖੁਸ਼ੀ ਦੇ ਵਿੱਚ ਆ ਜਿਹੜੇ ਇੱਥੇ ਲੱਡੂ ਵੰਡੇ ਗਏ ਤੇ ਨਾਲ ਬੱਚਿਆਂ ਨੂੰ ਜਿਹੜਾ ਵਾ ਉਹ ਥੋੜਾ ਜਿਹਾ ਜਾਣਕਾਰੀ ਦਿੱਤੀ ਗਈ ਬੱਚੇ ਵੀ ਗਾਂ ਚਾਉਣ ਕੇ ਅਸੀਂ ਵੀ ਸੰਗੀਤ ਬਣੀਏ ਕਿਉਂਕਿ ਇਦਾਂ ਹੀ ਪਨੀਰੀ ਜਿਹੜੀ ਆ ਵੇਖ ਕੇ ਹੀ ਨਾ ਖਰਬੂਜੇ ਨੂੰ ਵੇਖ ਕੇ ਹੀ ਖਰਬੂਜਾ ਜਿੱਦਾਂ ਰੰਗ ਫੜਦਾ ਨਾ ਮੰਨ ਲਓ ਬੱਚਿਆ ਜਿਹੜਾ ਵਾ ਹਰ ਬੱਚੇ ਦੇ ਮਨ ਚ ਹੋ ਕੇ ਅਸੀਂ ਵੀ ਸੰਗੀਤ ਬਣੀਏ ਜਿਹਨੂੰ ਕੱਲ ਨੂੰ ਉਹ ਟੀਵੀ ਦੇ ਵਿੱਚ ਖੇਡੂਗਾ ਤੇ ਬਾਕੀ ਇਸ ਗਰਾਊਂਡ ਦੇ ਵਿੱਚ ਸਵਾਈ ਗੁਰੂ ਦੀ ਕਿਰਪਾ ਵਾ ਬਖਸ਼ਿਸ਼ ਵਾ ਇਸ ਗਰਾਊਂਡ ਨੂੰ ਇੱਥੋਂ ਕੋਈ ਨਾ ਕੋਈ ਪਲੇਅਰ ਕੋਈ ਨਾ ਕੋਈ ਪਹਿਲਵਾਨ ਜਿਵੇਂ ਕਿ ਸ਼ੇਸ਼ਨ ਦਾ ਪਹਿਲਵਾਨ ਸੁੱਚਾ ਪਹਿਲਵਾਨ ਸੱਤਾ ਮੀਆਂਵੰਡ ਛੱਲੀ ਕਬੱਡੀ ਖਿਡਾਰੀ ਕਾਲਾ ਮੀਆਂਵੰਡ ਇੱਥੋਂ ਕੋਈ ਨਾ ਕੋਈ ਪੈਦਾ ਹੁੰਦਾ ਰਿਹਾ ਖਿਡਾਰੀ ਜਿਵੇਂ ਸਾਡੇ ਰੌਕੀ ਭਾਜੀ ਵੀ ਇੰਟਰਨੈਸ਼ਨਲ ਖਿਡਾਰੀ ਆ ਤੇ ਇਹਨਾਂ ਦੀ ਬੜੀ ਦੇਣ ਆ ਗਰਾਊਂਡ ਨੂੰ ਬੜਾ ਬੱਚਿਆਂ ਨੂੰ ਇਹਨਾਂ ਨੇ ਜੋੜਿਆ ਗਰਾਊਂਡ ਦੇ ਨਾਲ ਏਦਾਂ ਜੋੜ ਕੇ ਰੱਖਣਗੇ ਕਮ ਸਕਮ ਪਲੇਅਰ ਨਹੀਂ ਆ ਤੇ ਜਿੱਦਾਂ ਫੌਜ ਦੀ ਭਰਤੀ ਆਉਂਦੀ ਪੁਲਿਸ ਦੀ ਭਰਤੀ ਆਉਂਦੀ ਫਿਜ਼ੀਕਲ ਫਿਟ ਹੋਣਗੇ ਤੇ ਰੋਜੀ ਰੋਟੀ ਤੇ ਵੀ ਲੱਗ ਜਾਣਗੇ ਬੱਚੇ ਕਿਹੜੀ ਗੇਮ ਦੇ ਵਿੱਚ ਸੈਟ ਹੋਏ ਹਾਂ ਹਾਂਜੀ ਕਿਹੜੀ ਗੇਮ ਦੇ ਵਿੱਚ ਸਲੈਕਟ ਹੋਇਆ ਹਾਕੀ ਦੇ ਵਿੱਚ ਹੋਇਆ ਸਲੈਕਟ ਜੀ 올림픽 ਹਾਕੀ ਦੇ ਵਿੱਚ ਉਹਨਾਂ ਦਾ ਫਾਦਰ ਸਾਹਿਬ ਵੀ ਹਾਕੀ ਪਲੇਅਰ ਬਹੁਤ ਵਧੀਆ ਸੀ ਉਹਨਾਂ ਦਾ ਸੁਪਨਾ ਸੀ ਚਲੋ ਕੁਝ ਮਜਬੂਰੀਆਂ ਕਰਕੇ ਬਾਪ ਨਹੀਂ ਅੱਗੇ ਕਰ ਸਕੇ ਤੇ ਬੇਟੇ 'ਚ ਉਹਨਾਂ ਨੇ ਉਹੀ ਤਲਾਸ਼ ਲਿਆ ਬੜੀ ਮਿਹਨਤ ਕਰਾਉਂਦੇ ਸਾਰਾ ਪਰਵਾਰ ਪੀਤਾ ਵਾ ਇਹ ਵੀ ਬਹੁਤ ਮਿਹਨਤ ਕਰਾਉਂਦੇ ਆਪਣੇ ਬੱਚਿਆਂ ਨੂੰ ਹਾਕੀ ਵੱਲ ਹਾਕੀ ਆਪਣੇ ਪੰਜਾਬ ਦੀ ਗੇਮ ਸੀ ਜਿਹੜੀ ਆਪਣੇ ਤੋਂ ਦੂਰ ਹੁੰਦੀ ਜਾਂਦੀ ਸੀ ਚਲੋ ਹੁਣ ਉਮੀਦ ਜਾਗੀ ਆ ਜਿੱਦਾਂ ਆਪਣੇ ਏਰੀਆ ਦੇ ਉੱਤੇ ਮੋਵਾਲ ਤੋਂ ਪਲੇਅਰ ਆ ਹਾਕੀ ਦੇ ਵਰਵਾਲ ਤੋਂ ਆ ਹਾਕੀ ਦੇ ਕਾਫੀ ਪਲੇਅਰ ਆਨ ਕਰਕੇ ਫਿਰ ਦੁਬਾਰਾ ਉਮੀਦ ਜਗੀ ਆ ਕਿ ਪੰਜਾਬ ਦੀ ਹਾਕੀ ਫਿਰ ਸਿਖਰਾਂ ਤੇ ਆਊਗੀ ਹਾਂ ਜੀ ਕਿਹਨਾਂ ਤੁਹਾਡੀ ਮੇਰਾ ਨਾਮ ਰੋਕੀ ਕੰਗ ਹੈ ਜੀ ਹਾਰ ਸਿਮਰਤਪਾਲ ਸਿੰਘ ਕੰਗ ਪਿੰਡ ਫਤਿਹਪੁਰ ਵਿਦੇਸ਼ੀ ਅੱਜ ਤੁਹਾਡੇ ਵੱਲੋਂ ਮੀਆਂਵਿੰਡ ਸਟੇਡੀਅਮ ਦੇ ਵਿੱਚ ਲੱਡੂ ਮੰਡੇ ਜਾ ਰਹੇ ਆ ਕੀ ਕਿਸੇ ਦੇ ਵਿੱਚ ਲੱਗੇ ਜਾਏ ਏ ਜੀ ਸਾਡੇ ਜਵੰਧਪੁਰ ਪਿੰਡ ਤੋਂ ਸਾਡਾ ਬੱਚਾ ਸੁਖਜੀਤ ਸਿੰਘ ਜਿਹੜਾ ਉਹ ਹਾਕੀ ਦੀ 올림픽 ਲਈ ਜਿਹੜੀ ਇੰਡੀਆ ਦੀ ਟੀਮ ਸਿਲੈਕਸ਼ਨ ਹੋਈ ਹੈ ਉਹਦੇ ਵਿੱਚ ਫਾਰਵਰਡਾਂ ਦੇ ਵਿੱਚ ਸਿਲੈਕਟ ਹੋਇਆ ਵਾ ਪਲੇਇੰਗ 11 ਦੇ ਵਿੱਚ ਪਹਿਲੇ 11 ਦੇ ਵਿੱਚ ਉਹਨੇ ਖੇਡਣਾ ਵਾ ਉਹਦੀ ਖੁਸ਼ੀ ਦੇ ਵਿੱਚ ਅਸੀਂ ਉਹਦੇ ਚਾਚਾ ਜੀ ਜਿਹੜੇ ਆ ਉਹ ਬਰਫੀ ਦਾ ਡੂ ਲੈ ਕੇ ਆਏ ਆ ਇੱਥੇ ਹੋਰ ਹੀ ਇਲਾਕੇ ਦੇ ਸਾਰੇ ਮੋਤਵਾਰ ਸੱਜਣ ਆਏ ਆ ਸਾਰੇ ਇਕੱਠੇ ਹੋ ਗਏ ਅਸੀਂ ਉਹਦੀ ਖੁਸ਼ੀ ਦੇ ਵਿੱਚ ਲੱਡੂ ਵੰਡ ਰਹੇ ਆ ਕਿੰਨੀ ਖੁਸ਼ੀ ਨੂੰ ਬਹੁਤ ਖੁਸ਼ੀ ਆ ਜੀ ਅਸੀਂ ਸਾਡੇ ਇਲਾਕੇ ਦਾ ਨਾਂ ਰੋਸ਼ਨ ਹੋਣ ਰਿਹਾ ਜੀ ਸਾਡੇ ਪਿੰਡਾਂ ਦਾ ਖਾਸ ਕਰਕੇ ਜਵੰਧਪੁਰ ਮੀਆਂ ਉਹਦੇ ਅਸ਼ੇ ਸਰਾ ਜੋ ਵੀ ਲੱਗ ਲੱਗੇ ਪਿੰਡ ਆ ਉਹ ਸਾਰੇ ਇਸੇ ਗਰਾਊਂਡ ਦੇ ਨਾਲ ਹੀ ਜੁੜੇ ਆ ਮੀਆਂਵੰਡ ਗਰਾਊਂਡ ਦੇ ਨਾਲ ਹੀ ਹੋਰ ਕੋਈ ਗਰਾਊਂਡ ਨਹੀਂ ਹੈਗੀ ਸਾਡੇ ਏਰੀਆ 'ਚ ਇਥੋਂ ਹੀ ਬੱਚੇ ਨਿਕਲਦੇ ਆ ਪਹਿਲਾ ਹੀਰੋ ਆ ਉਹ ਹਾਕੀ ਦੇ ਵਿੱਚ ਇੰਟਰਨੈਸ਼ਨਲ ਖੇਡਿਆ ਸਾਡਾ ਫਤਿਹਪੁਰਬ ਦੇਸ਼ਿਆਂ ਤੋਂ ਹੁਣ ਸੁਖਜੀਤ ਆ ਗਾਂ ਹੁਣ ਬੱਚੇ ਹੋਰ ਪਨੀਰੀ ਆਗੇ ਇਹਨਾਂ ਦੇ ਵਿੱਚੋਂ ਨਿਕਲਣਗੇ ਆਸ ਕਰਦੇ ਆ ਕਿ ਇਹਨਾਂ ਦੇ ਵਿੱਚੋਂ ਬੱਚੇ ਜਿਹੜੇ ਆ 올림픽 ਤੱਕ ਜਾਣ ਤੇ ਇਲਾਕੇ ਦਾ ਨਾਮ ਰੋਸ਼ਨ ਕਰਨ ਹੋਰ ਨਾ ਨੌਜਵਾਨਾਂ ਤੇ ਉਹਨਾਂ ਦੇ ਮਾਪਿਆਂ ਨੂੰ ਕੀ ਟੀਮ ਕਰਦੇ ਮਾਪਿਆਂ ਨੂੰ ਇਹ ਅਪੀਲ ਆ ਜੀ ਵੀ ਆਪਣੇ ਬੱਚਿਆਂ ਦਾ ਫੋਨਾਂ ਤੋਂ ਖਿਹੜਾ ਛਡਾ ਕੇ ਇਹਦੇ ਘਟੋ ਘਟੇ ਗਰਾਊਂਡ ਦੇ ਵਿੱਚ ਲਿਆਓ ਇਹ ਨਹੀਂ ਵੀ ਆਪਾਂ 올림픽 ਹੀ ਖਡਾਉਣੀ ਬੱਚਿਆਂ ਨੂੰ ਬੱਚੇ ਓਦਾਂ ਸ਼ਰੀਰਿਕ ਤੌਰ ਤੇ ਤਗੜੇ ਹੋ ਜਾਂਦੇ ਆ ਜਿਹੜੇ ਗਰਾਊਂਡ ਦੇ ਵਿੱਚ ਆਉਂਦੇ ਕਈ ਘੰਟਾ ਖੰਡ ਖੇਡਦੇ ਸ਼ਾਮ ਨੂੰ ਉਹ ਥੱਕ ਕੇ ਸੌਂ ਜਾਂਦੇ ਆ ਮੋਬਾਈਲਾਂ ਨੇ ਇਹ ਦੇ ਬੇੜਾਗਰਕ ਕਰ ਦਿੱਤਾ ਸਾਡੀ ਨੌਜਵਾਨ ਪੀੜੀ ਦਾ ਪਹਿਲਾਂ ਨਸ਼ਿਆਂ ਨੇ ਬਹੁਤ ਕੀਤਾ ਨਾਲ ਹੁਣ ਮੋਬਾਈਲ ਲੱਗ ਗਏ ਆ ਤੇ ਮਾਪਿਆਂ ਨੂੰ ਇਹੋ ਅਪੀਲ ਆ ਵੀ ਇੱਕ ਘੰਟਾ ਸ਼ਾਮ ਨੂੰ ਕੱਢ ਕੇ ਘਟੂ ਘਟਨ ਆਪ ਆਜੋ ਸੈਰ ਕਰੋ ਗਰਾਊਂਡ ਦੇ ਵਿੱਚ ਬੱਚਿਆਂ ਨੂੰ ਲੈ ਕੇ ਆਓ ਤੇ ਬੱਚਿਆਂ ਦੀ ਜਿਹੜੀ ਹੈ ਮਾਨਸਿਕ ਤੇ ਸ਼ਰੀਰਕ ਸਿਹਤ ਜਿਹੜੀ ਆ ਉਹ ਵਧੀਆ ਹੋਊਗੀ ਸਰਕਾਰ ਪਾਸੋਂ ਜਾਂ ਐਨਆਰਆਈ ਵੀਰਾਂ ਪ ਸਰਕਾਰ ਪਾਸੋਂ ਤੇ ਕੋਈ ਨਹੀਂ ਅਜੇ ਤੱਕ ਜੀ ਐਦਾਂ ਲਾਰੇ ਲੱਗ ਜਾਂਦੇ ਆ ਵੀ ਤੁਹਾਨੂੰ ਮਿਲ ਜੂਗਾ ਪਰ ਅਜੇ ਕੋਈ ਸਾਨੂੰ ਮਿਲਿਆ ਨਹੀਂਗਾ ਜਦੋਂ ਆਪਣਾ ਐਨ ਆਰ ਆਈ ਵੀਰ ਆ ਹੋਰ ਇਲਾਕੇ ਦੇ ਜਿਹੜੇ ਮੋਤਬਰ ਸੱਜਣ ਆ ਜਦੋਂ ਕਿਸੇ ਚੀਜ਼ ਦੀ ਲੋੜ ਹੁੰਦੀ ਉਹਨਾਂ ਨੂੰ ਸੁਨੇਹਾ ਲਾ ਦੀਦਾ ਵੀ ਆ ਚੀਜ਼ ਚਾਹੀਦੀ ਆ ਤੋਂ ਵੱਧ ਚੜ ਕੇ ਸਾਡਾ ਯੋਗਦਾਨ ਕਰਦੇ ਆ ਪੈਸੇ ਪੱਖੋਂ ਕੋਈ ਚੀਜ਼ ਚਾਹੀਦੀ ਹੋਵੇ ਸਾਨੂੰ ਹਾਜ਼ਰ ਹੋ ਜਾਂਦੀ ਆ